ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ P A U ground, live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਐਗਜ਼ੀਬਿਸ਼ਨ 'ਚ। ਲਗਾਤਾਰ ਜਿਹੜੀ ਹੈ ਅਹ, ਲੋਕ ਜਿਹੜੇ ਹੈਗੇ ਹੈ, ਉਹ ਲਗਾਤਾਰ ਬਣੀ ਹੋਈ ਹੈ, ਫੁੱਟਫਾਲ ਬਣਿਆ ਹੋਇਆ ਹੈ। ਲੋਕ ਲਗਾਤਾਰ ਜਿਹੜੀ ਐਗਜ਼ੀਬਿਸ਼ਨ ਦੇ ਵਿੱਚ ਜਿਹੜਾ ਉਹ ਕਰ ਰਹੇ ਹੈ, ਫੁੱਟਫਾਲ ਆਈ ਹੋਈ ਹੈ। ਔਰ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਇਸ ਟਾਈਮ ਅਸੀਂ ਪਹੁੰਚੇ ਹਾਂ brand iconic kids time. So brand iconic ਦੇ ਸਟਾਲ ਤੇ ਪਹੁੰਚੇ ਹੋਏ ਹਾਂ। ਲਾਈਵ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਬ੍ਰਾਂਡ ਆਈਕੋਨਿਕ ਇਸ ਵਾਰੀ ਬਾਰਕੋਡ ਤੋਂ ਲੈ ਕੇ ਹਰ ਬ੍ਰਾਂਡ ਹੌਲਿਕ ਬ੍ਰਾਂਡ ਹੌਲਿਕ ਲਗਾਤਾਰ ਇਸ ਟਾਈਮ ਹੌਲਿਕ ਹੋਇਆ ਹੋਇਆ ਹੈ ਔਰ ਕਿੱਦਾਂ ਦੇ ਬੱਚਿਆਂ ਦੇ ਲਈ ਬਹੁਤ ਜ਼ਬਰਦਸਤ ਰੇਂਜ ਲੈ ਕੇ ਆਇਆ। ਸੋ ਲਾਈਵ ਤਸਵੀਰਾਂ ਦੇਖਦੇ ਹਾਂ, ਗੱਲਬਾਤ ਵੀ ਕਰਦੇ ਹਾਂ ਅਹ, ਕਿ ਕੀ ਮਾਹੌਲ ਹੈ। ਸਰ, ਨਮਸਕਾਰ।
ਜੈ ਮਾਤਾ ਦੀ ਸੰਦੀਪ ਜੀ।
ਜ਼ੋਰ ਸੇ ਬੋਲੋ।
ਜੈ ਮਾਤਾ ਦੀ।
ਜੀ, ਹੁਕਮ ਕਰੋ ਸਰ।
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਕਿੱਦਾਂ ਦਾ ਮਾਹੌਲ ਹੈ, ਕੀ ਕਹਿ ਰਿਹਾ ਕਸਟਮਰ?
ਬਹੁਤ ਬਹੁਤ ਸੁਪਰ ਰਿਸਪੌਂਸ ਹੈ।
ਜੀ।
ਕੱਲ ਵੀ ਬਹੁਤ ਸੁਪਰ ਰਿਸਪੌਂਸ ਸੀਗਾ, ਅੱਜ ਉਸ ਤੋਂ ਵਧੀਆ ਸੁਪਰ ਰਿਸਪੌਂਸ ਹੈ।
ਉਹ ਸਾਨੂੰ ਦੇਖ ਰਿਹਾ, ਤੁਸੀਂ ਅੱਜ ਦਾੜੀ ਨਹੀਂ ਬਣਾਈ ਹੈਗੀ ਹੈ, ਇਹਦਾ ਮਤਲਬ ਟਾਈਮ ਹੀ ਨਹੀਂ ਮਿਲਿਆ ਹੈਗਾ।
ਟਾਈਮ ਨਹੀਂ ਮਿਲਿਆ।
ਰੋਟੀ ਖਾਈ ਹੈ?
ਖਾਣਾ ਬਹੁਤ ਲੇਟ ਖਾਧਾ, ਦਸ ਮਿੰਟ ਪਹਿਲੇ ਖਾਧਾ ਹਲੇ ਮੈਂ।
ਖਾ ਲਿਆ ਨਾ?
ਹਾਂ ਹਾਂ ਤੁਸੀਂ ਸਾਡੇ ਕੋਲ ਆਏ ਤਾਂ ਅਸੀਂ ਖਵਾ ਦਿੰਦੇ ਤੁਹਾਨੂੰ।
ਅਸੀਂ ਵੇਟ ਕਰਦੇ ਰਹੇ, ਅਸੀਂ ਉਹ ਵੀ ਨਹੀਂ ਖਾ ਪਾਏ। ਸੋ ਮਾਹੌਲ ਅ, ਅ, ਵਪਾਰੀ ਕਿੱਦਾਂ ਦਾ ਹੈ ਇਸ ਟਾਈਮ?
ਵਪਾਰੀ ਆਲ ਰਾਊਂਡ ਬਹੁਤ ਸੁਪਰ ਰਿਸਪੌਂਸ ਹੈ, ਓਵਰ ਵੀ ਬਹੁਤ ਸੁਪਰ ਹੈ, ਸਾਰੇ ਖੁਸ਼ ਹੈ। ਮਤਲਬ ਰਿਸਪੌਂਸ ਇੰਨਾ ਕੁ ਜ਼ਿਆਦਾ ਵਧੀਆ ਹੈ, ਹਰ ਆਈਟਮ ਕਸਟਮਰ ਪਸੰਦ ਕਰ ਰਿਹਾ ਹੈ ਔਰ ਕਨਫਰਮ ਆਰਡਰ ਦੇ ਕੇ ਜਾ ਰਹੇ ਸਾਨੂੰ।
ਸਰ, ਇਸ ਵਾਰੀ ਨਵਾਂ ਮਤਲਬ ਕੀ ਨਵਾਂ ਬਣਾਇਆ ਕਿੱਦਾਂ?
ਨਵਾਂ ਹਰ ਤਰ੍ਹਾਂ ਦੀ ਤਰ੍ਹਾਂ ਕੁਛ ਨਾ ਕੁਛ ਅਪਡੇਟ ਦੇਸੀ ਦਿੰਦੇ ਰਹਿੰਦੇ ਆ। ਐਤਕੀ ਬਹੁਤ ਕੁਛ ਨਵਾਂ ਮੈਂ ਸਾਰਾ ਟੋਟਲੀ ਇੰਪੋਰਟਡ ਚ ਹੈ।
ਸੋ ਬ੍ਰਾਂਡ ਹੌਲਿਕ ਦੇ ਕਿੰਨੇ ਸਾਲ ਤੱਕ ਦੇ ਬੱਚਿਆਂ ਨੂੰ ਤੁਸੀਂ?
ਅਹ ਇੱਕ ਸਾਲ ਤੋਂ ਲੈ ਕੇ ਸੱਤ ਸਾਲ ਤੱਕ।
ਸੱਤ ਸਾਲ ਤੱਕ।
ਹਾਂ, ਬਸ ਸੱਤ ਸਾਲ।
ਮਤਲਬ ਸਰ, ਅਸੀਂ ਵੱਡੇ ਬੱਚੇ ਤੁਹਾਨੂੰ ਨਜ਼ਰ ਨਹੀਂ ਆਉਂਦੇ?
ਵੱਡੇ ਬੱਚੇ ਅਸੀਂ ਤੁਹਾਨੂੰ ਦੁਬਾਰਾ ਅਸੀਂ ਤੁਹਾਨੂੰ ਬਾਹਰੋਂ ਮਾਰਕੀਟ ਤੋਂ ਲੈ ਕੇ ਦਿੰਦੇ ਹਾਂ ਅਸੀਂ, ਸਾਡੇ ਅਸੀਂ ਭਰਾ ਹੈਗੇ।
ਇਹ ਗੱਲ ਹੈ, ਚੀਟਿੰਗ ਹੈਗੀ ਹੈ।
ਨਹੀਂ ਨਹੀਂ, ਅਸੀਂ ਛੋਟੇ ਬੱਚਿਆਂ ਦਾ ਜ਼ਿਆਦਾ ਧਿਆਨ ਰੱਖੀਦਾ।
ਵੱਡੇ ਬੱਚੇ ਨਹੀਂ, ਅਸੀਂ ਆਪਣੇ ਮੰਮੀ ਪਾਪਾ ਲਈ ਅਜੇ ਵੀ ਛੋਟੇ ਹੀ ਹਾਂ।
ਉਹ ਤਾਂ ਅਸੀਂ ਵੀ ਛੋਟੇ ਹੈਗੇ ਆ।
ਤੁਸੀਂ ਆਪਣੇ ਲਈ ਨਾ ਬਣਾਓ, ਸਾਡੇ ਲਈ ਤਾਂ ਬਣਾਓ।
ਨਹੀਂ ਨਹੀਂ, ਜ਼ਰੂਰ ਜ਼ਰੂਰ ਜ਼ਰੂਰ।
ਕੁੱਲ ਮਿਲਾ ਕੇ ਕਸਟਮਰ ਨਾਲ ਵੀ ਗੱਲ ਕਰਦੇ ਹਾਂ। ਸਰ, ਇਹ ਤੁਸੀਂ ਕਸਟਮਰ ਉਹ ਕਹਿੰਦੇ ਆ ਜਿਹੜਾ ਹੁੰਦਾ ਰੱਬ ਦਾ ਰੂਪ ਹੁੰਦਾ ਹੈ, ਤੇ ਤੁਸੀਂ ਦੱਸੋ, ਇਹ ਸੱਚ ਬੋਲ ਰਹੇ ਆ?
Thank you, thank you. ਇਹ ਥੋੜਾ ਝੂਠ ਬੋਲ ਰਹੇ ਹੈ ਜੀ।
ਹਾਂ, ਬਿਲਕੁਲ, ਮੈਂ ਉਹੀ ਕਿਹਾ।
ਇਹ ਕਹਿੰਦੇ ਕਸਟਮਰ ਰਿਸਪੌਂਸ ਅੱਛਾ ਅੱਛਾ ਨਹੀਂ ਹੈ, ਇਹਨਾਂ ਕੋਲ ਵੇਟਿੰਗ ਹੈ। ਅਸੀਂ ਕੱਲ ਦੀ ਸਵੇਰ ਦੀ ਇਹਨਾਂ ਦੀ ਵੇਟ ਕਰ ਰਹੇ ਹਾਂ। ਕੱਲ ਸਵੇਰ ਤੋਂ ਹੀ ਟਾਈਮ ਨਹੀਂ ਦੇ ਰਹੇ ਸੀ ਜੀ।
ਜੀ ਜੀ।
ਕੱਲ ਸਾਰਾ ਦਿਨ ਵੇਟ ਕੀਤੀ, ਕੱਲ ਦੁਪਹਿਰ ਵੇਟ ਕੀਤੀ, ਕੱਲ ਸ਼ਾਮੀ ਵੇਟ ਕੀਤੀ।
ਜੀ, ਤੁਸੀਂ ਸਾਨੂੰ ਬੁਲਾਣਾ ਸੀ, ਅਸੀਂ ਇਹ ਤੁਹਾਡੀ ਆਵਾਜ਼ ਚੱਕਦੇ।
ਫਿਰ ਇਹਨਾਂ ਨੇ ਸਵੇਰ ਦਾ ਟਾਈਮ ਦਿੱਤਾ, ਫਿਰ ਸ਼ਾਮੀ ਦਾ ਇਹਨਾਂ ਨੇ ਟਾਈਮ ਦਿੱਤਾ। ਅੱਜ ਸਾਨੂੰ ਵੀ ਸੈਂਪਲ ਦਿਖਾ ਰਹੇ ਹੈ, ਕੱਲ ਦੇ ਲੱਗੇ ਹੋਏ ਹੈ।
ਤੁਸੀਂ ਸਾਨੂੰ ਜੀ ਨਹੀਂ, ਮਤਲਬ ਇਹਨਾਂ ਨੂੰ ਪਤਾ ਲੱਗ ਗਿਆ ਕਿ ਨਖਰਾ ਕਰਦੇ ਆ ਇਹ।
ਪਤਾ ਨਹੀਂ ਕਿਤਨਾ ਹੈ, ਦੇਖ ਲਓ ਕੈਟਾਲੌਗ ਦੇਖੋ। ਰਹਿਣੇ ਦੇ।
ਨਹੀਂ, ਨਖਰਾ ਨਹੀਂ ਕਰਦੇ, ਇਹਨਾਂ ਦਾ ਮਾਲ ਵੀ ਹੈ ਜੀ।
ਜੀ।
ਮਿਹਨਤ ਹੈ।
ਮਾਲ 'ਚ ਦਮ ਹੈ ਤਾਂ ਹੀ ਨਖਰਾ ਹੈ।
ਜੀ।
ਨਹੀਂ, ਨਖਰਾ ਨਹੀਂ, ਮਿਹਨਤ ਹੈ।
ਨਖਰੇ ਨਾਲ ਦਮ ਨਹੀਂ ਹੁੰਦਾ, ਦਮ ਨਾਲ ਨਖਰੇ ਹੁੰਦੇ ਆ।
ਅੱਛਾ, ਮਤਲਬ ਤੁਸੀਂ ਵੀ ਇਹਨਾਂ ਵਾਲਾ ਲਾ ਲਗੇ?
ਨਹੀਂ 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 ਪਾਉ ਜੀ, ਮਾਲ ਲੈਣਾ ਇਹਨਾਂ ਦਾ ਇਸ ਟਾਈਮ
ਮਾਲ ਨਹੀਂ ਬੋਲਣਾ।
ਅੱਛਾ, ਮਤਲਬ ਪ੍ਰੈਸ਼ਰ ਚ ਹੋ ਤੁਸੀਂ, ਕਿਉਂਕਿ ਕੱਲ ਦਾ ਹੁਣ ਟਾਈਮ ਦਿੱਤਾ, ਉਹੀ ਕੱਲ ਦਾ ਹੁਣ ਟਾਈਮ ਦਿੱਤਾ, ਇਸ ਲਈ ਇਸ ਲਈ ਪ੍ਰੈਸ਼ਰ ਚ ਆ ਗਏ ਨਾ ਕਿ ਕੱਲ ਨੂੰ ਜੇ ਨਾ ਕਰ ਗਏ ਤੇ ਇਹ ਬਜਾਜ ਸਾਰੇ ਬੜੇ ਚਲਾਕ ਹੈਗੇ ਆ।
ਬੈਸਟ ਮਾਲ ਹੈ ਇਹਨਾਂ ਦਾ। ਪ੍ਰੈਸ਼ਰ ਨਹੀਂ ਹੈ ਜੀ, ਵੇਟਿੰਗ ਕਰ ਰਹੇ ਹੈ, ਵੇਟਿੰਗ ਕਰ ਰਹੇ, ਥੈਂਕਫੁਲ ਹੈਗੇ ਅਸੀਂ ਇਹਨਾਂ ਦੇ। ਨਹੀਂ ਨਹੀਂ, ਪ੍ਰੈਸ਼ਰ ਨਹੀਂ ਹੈ ਜੀ, ਪ੍ਰੈਸ਼ਰ ਨਹੀਂ ਹੈ, ਬੰਦੇ ਵਧੀਆ ਹੈ। ਨਹੀਂ, ਚਲਾਕ ਤਾਂ ਨਹੀਂ ਹੈਗੇ।
ਇੱਕ ਉਹ ਬਜਾਜ ਨਹੀਂ, ਇੱਕ ਇਹ ਬਜਾਜ ਹੈ, ਇਹ ਰਾਇਲਟੀ ਲੈਂਦੇ ਹੈਗੇ।
ਠੀਕ ਹੈ ਨਾ?
ਇਹ ਰਾਇਲਟੀ ਪ੍ਰੋਡਕਟ ਦੀ ਲੈਂਦੇ ਹੈ ਤੇ ਉਹ ਮਿਲਣੀ ਵੀ ਚਾਹੀਦੀ ਹੈ ਜੀ।
ਉਹੀ ਤਾਂ ਕਹਿ ਰਿਹਾ ਨਾ।
ਇੰਨੀ ਮਿਹਨਤ ਕਰ ਰਹੇ ਹੈ, ਇੰਪੋਰਟਡ ਫੈਬਰਿਕ ਕਰ, ਜੇ ਜੋ ਫੈਬਰਿਕ ਯੂਜ਼ ਕਰਦੇ ਆ ਨਾ, ਕੋਈ ਨੇੜੇ ਤੇੜੇ ਯੂਜ਼ ਨਹੀਂ ਕਰਦਾ ਕੋਈ।
ਬਾਜ਼ਾਰ 'ਚ ਤਾਂ ਬਾਜ਼ਾਰ 'ਚ ਤਾਂ ਇਹ ਜਿਹੀਆਂ ਚਰਚਾਵਾਂ ਕਿ ਮਿਹਨਤ ਹੀ ਨਹੀਂ ਕਰਦੇ, ਤੁਸੀਂ ਕਹਿ ਰਹੇ ਹੋ ਮਿਹਨਤ ਕਰਦੇ ਆ।
ਉਹ ਬਾਜ਼ਾਰ ਕਹਿ ਰਿਹਾ ਨਾ, ਉਹ ਹੁਮਰ ਹੈ।
ਬਾਜ਼ਾਰ ਕਹਿ ਰਿਹਾ।
What is humour?
ਹਾਂ, ਬਿਲਕੁਲ ਜੀ।
ਹੁਮਰ ਕੀ ਹੈ? ਜਿਹੜਾ ਕੁਝ ਹੈ ਹੀ ਨਹੀਂ।
ਹਾਂ, ਚਲੋ, ਕੁੱਲ ਮਿਲਾ ਕੇ ਫੈਬਰਿਕਸ ਵਗੈਰਾ ਪਸੰਦ ਆ ਰਹੇ?
ਬਹੁਤ ਵਧੀਆ, ਬਹੁਤ ਵਧੀਆ, ਬੈਸਟ ਰੇਂਜ ਹੈ ਇਹਨਾਂ ਕੋਲ, ਬੈਸਟ ਕੁਆਲਿਟੀ ਤੇ ਬੈਸਟ ਰੇਂਜ।
ਸਰ, ਇਸ ਵਾਰੀ ਫੈਬਰਿਕਸ ਕਿਹੜੇ ਨੇ?
ਸਾਰੇ ਸੰਦੀਪ ਜੀ ਇੰਪੋਰਟਡ ਫੈਬਰਿਕਸ ਹੈ ਟੋਟਲ। ਹਰ ਚੀਜ਼ ਅਸੀਂ ਜਿੰਨਾ ਵੀ ਸੈਟਅਪ ਹੈਗਾ ਵਾ, ਅਗਰ ਚਾਰ ਪੰਜ ਆਈਟਮਸ ਹੈਗੀ ਨਾ, ਟੋਟਲੀ ਇੰਪੋਰਟਡ ਹੈ।
ਤੁਸੀਂ ਤੁਸੀਂ ਉਹ ਹਾਂ, ਗੌਰ ਸੇ ਦੇਖੋ ਇਸ ਸ਼ਖਸ ਕੋ, ਇਹ ਉਹ ਬੰਦਾ ਹੈ ਜਿਹੜਾ ਬੀ ਇੰਡੀਅਨ ਬਾਈ ਇੰਡੀਅਨ ਨੂੰ ਪ੍ਰਮੋਟ ਨਹੀਂ ਕਰਦਾ।
ਨਹੀਂ, ਹੁਣ ਦੇਖੋ, ਜਿੰਨਾ ਕਸਟਮਰ ਹੈ ਸਾਡਾ, ਕਸਟਮਰ ਸਾਨੂੰ ਜਿਹੜੀ ਚੀਜ਼ ਰਿਕੁਆਇਰ ਕਰੇਗਾ, ਅਸੀਂ ਉਹੀ ਚੀਜ਼ ਗਾਹਕ ਨੂੰ ਪ੍ਰੈਜ਼ੈਂਟ ਕਰਾਂਗੇ ਨਾ ਅਸੀਂ।
ਬਿਲਕੁਲ ਠੀਕ ਹੈ, ਡੈਫੀਨਿਟਲੀ ਜੋ ਚੀਜ਼ ਨਾਲੇ ਇੰਡੀਅਨ ਫੈਬਰਿਕ 'ਚ ਵੀ ਕੁਝ ਸੁਧਾਰ ਆ ਰਿਹਾ?
ਬਿਲਕੁਲ, ਹਾਂ। ਉਹ ਸਮਰ ਸਮਰ ਕਸਟਮਰ ਟੋਟਲ ਇੰਡੀਅਨ ਚਾਹੀਦਾ ਔਰ ਵਿੰਟਰ ਟੋਟਲ ਇੰਪੋਰਟਡ ਚਾਹੀਦਾ।
ਓਕੇ,
ਨਵਾਂਪਨ, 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 ਉਹ ਫਿਰ ਸਾਨੂੰ ਭੱਜਣਾ ਹੀ ਪੈਣਾ, ਚਾਈਨਾ ਜਾਣਾ ਹੀ ਪੈਣਾ ਸਾਨੂੰ।
ਸੋ ਗੱਲਬਾਤ ਕਰਦੇ ਹਾਂ ਹੋਰ ਵੀ। ਹਾਂਜੀ, ਸੀਨੀਅਰ ਬਜਾਜ ਸਾਹਿਬ ਕੀ ਕਹਿੰਦੇ ਆ?
ਕਹਿਣਾ ਕੀ ਹੈ ਸਰ, ਸਭ ਕੁਝ ਓਕੇ ਰਿਪੋਰਟ ਹੈ, ਬਹੁਤ ਹੀ ਵਧੀਆ ਆਰਡਰ।
ਜੀ, ਉਹ ਤਾਂ ਤੁਹਾਡੀ ਸਮਾਈਲ ਦੱਸ ਰਹੀ ਹੈ।
ਬਸ ਹੁਣ ਤਾਂ ਇਹ ਟੈਨਸ਼ਨ ਹੈ ਭੁਗਤਾਨ ਕਿੱਦਾਂ ਕਰਨਾ ਹੈ।
ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਹੋ ਭੁਗਤਾਨ ਜਿਹੜਾ ਕਰਨਾ ਨਹੀਂ, ਅਸੀਂ ਕੈਸ਼ ਲੈ ਲੈਂਦੇ ਹਾਂ।
ਨਹੀਂ, ਬਿਲਕੁਲ, ਤੁਹਾਡੇ ਵਾਸਤੇ ਜਾਨ ਵੀ ਹਾਜ਼ਰ ਹੈ ਸਰ।
ਸਾਨੂੰ ਵੀ don't, ਨਹੀਂ ਨਹੀਂ, ਅਸੀਂ ਕੋਈ ਭੇਦਭਾਵ ਨਹੀਂ ਕਰਦੇ, ਅਸੀਂ ਕੈਸ਼ ਲੈ ਲਾਂਗੇ, ਕੋਈ ਗੱਲ ਨਹੀਂ। ਠੀਕ ਹੈ, ਤੁਸੀਂ ਭੁਗਤਾਨ ਦੀ ਟੈਨਸ਼ਨ ਨਾ ਲਓ, ਬਸ ਕਰੋ।
ਕਰੋ, ਬਿਲਕੁਲ ਬਿਲਕੁਲ।
ਸੋ ਕਲਾਇੰਟ ਕੀ ਚੀਜ਼ਾਂ ਮੰਗ ਰਹੇ?
ਕਲਾਇੰਟ ਸਾਰਾ ਦੇਖੋ ਵਿੰਟਰ 'ਚ ਤਾਂ ਸਾਰਾ ਟੋਟਲੀ ਇੰਪੋਰਟਡ ਮੰਗਦਾ, ਲੇਕਿਨ ਐਸ ਪਰ ਆਪਾਂ ਅਗਰ ਗਰਮੀਆਂ ਦੀ ਗੱਲ ਕਰੀਏ ਤਾਂ ਹੰਡਰਡ ਪਰਸੈਂਟ ਫਿਰ ਅਸੀਂ ਇੰਡੀਅਨ 'ਚ ਮੂਵ ਕਰਦੇ ਹਾਂ।
ਸੋ ਜਿਵੇਂ ਇਹ ਤਾਂ winter and pre winter the show ਹੈ, ਸੋ ਇਹਦੇ ਵਿੱਚ ਅਹ, ਇਸ ਟਾਈਮ ਕਿੱਦਾਂ ਦੀਆਂ ਚੀਜ਼ਾਂ?
ਸਰ, ਪ੍ਰੀ ਵਿੰਟਰ ਤਾਂ ਆਲਰੇਡੀ ਅਸੀਂ ਲੈ ਕੇ ਨਹੀਂ ਆਏ, ਸਭ ਕੁਝ ਵਾਈਂਡ ਅਪ ਹੋ ਗਿਆ ਸੀਗਾ, ਸਾਰਾ ਸੇਲ ਆਊਟ ਹੋ ਗਿਆ, ਸਾਰਾ ਵਿੰਟਰ ਹੀ ਇੱਥੇ ਸ਼ੋਕੇਸ ਕਰ ਰਹੇ ਹਾਂ ਅਸੀਂ।
ਅਸੀਂ ਦੇਖਿਆ ਬਹੁਤ ਸ਼ਾਤਰ ਹੋ ਤੁਸੀਂ ਲੋਕੀ, ਬਹੁਤ ਚਲਾਕ ਹੋ, ਇੱਕਦਮ ਐਪਰੋਪ੍ਰੀਏਟ ਬਿਜ਼ਨਸਮੈਨ ਹੋ। ਸਭ ਨੂੰ ਪਤਾ ਹੈ ਕਿ ਭਾਈ ਅ, ਖਤਮ ਹੋ ਗਿਆ, ਖਤਮ ਹੋ ਗਿਆ, ਐਂਡ ਚ ਬੈਕ ਡੋਰ ਐਂਟਰੀ ਮਰਵਾਉਂਦੇ, ਕਹਿੰਦੇ ਪ੍ਰੀਮੀਅਮ ਲੈਣਾ ਹੈ, ਪ੍ਰੀਮੀਅਮ ਲੈਣਾ ਹੈ।
ਵਪਾਰੀ ਦੇਖੋ, ਇੰਨਾ ਕੁ ਤਾਂ ਬੰਦਾ ਹੈ।
ਸਰ, ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ?
अ, मेरा नाम आर्यन है और सब बढ़िया है। बहुत अच्छा लगा भाई से मिलके।
कहाँ से हो आप?
अच्छा माल बना रखा है भाई ने।
अच्छा, कहाँ कहाँ से हो आप?
मुरादाबाद।
हंस क्यों नहीं रहे हो सर? लुधियाना में हो आप।
मैं बहुत हंसता हूँ।
मुरादाबाद वाले तो खूब अ, दिल फेंक वो होते हैं।
हम हैं दिल फेंक, थक गए ना यहाँ आके इसलिए।
दिल फेंक नहीं है ना? हाँ। अच्छा, इतना माल।
भैया ने माल इतना लिखवा दिया कि अब टायर्ड तो होना बनता ही है थोड़ा सा।
चलो ठीक हो सर जी।
बाकी बहुत अच्छा लगा भैया से मिलके, माल भी बहुत अच्छा है।
और हमसे मिलके?
आप तो हैं ही अच्छे।
ठीक है, धन्यवाद। बस यही कमी थी। तो ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਟਾਈਮ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਲੱਗ-ਅਲੱਗ ਕਲਾਇੰਟ ਦਾ ਫੀਡਬੈਕ ਜ਼ਰੂਰ ਲੈਂਦੇ ਹਾਂ। ਪਰ ਸਰ ਨਮਸਕਾਰ, क्या हाल चाल?
नमस्कार सर, जय माता दी सर। बढ़िया, आप सुनाओ जी।
क्या किस तरह का सर इस समय माहौल है?
माहौल बहुत बढ़िया सर।
कहाँ कहाँ से कस्टमर है?
कस्टमर ऑल ओवर इंडिया से ही आ रहा है, बिहार से, यूपी से, साउथ से, पंजाब से, पंजाब की सारी मंडियां हैं, सब जगह से कस्टमर बहुत अच्छा आ रहा है जी।
जी, ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
नमस्कार भैया। गोपाल।
ਗੋਪਾਲ ਜੀ,
गोपाल, अम्बाला, अम्बाला सिटी, हरियाणा।
ਅੰਬਾਲਾ। किस तरह का अ, जो एग्जीबिशन लगी है, प्रोडक्ट किस तरह के?
इनका प्रोडक्ट तो वैसे ही एक नंबर होता है, एक नंबर प्रोडक्ट।
कितने साल से इससे जुड़े हुए हैं?
मैं पिछले तीन चार साल से इनका माल बेच।
तो आपको पता लग गया कि ये भाई वैसे तो नहीं अ, काबू आएंगे, तारीफ कर दो उसमें काबू आ जाएंगे।
नहीं नहीं नहीं, ऐसा नहीं है।
नहीं नहीं सर, ऐसा है, बाजार में पूरी चर्चा है कि अंबाला वाले जो है वो बहुत।
जिस जो तारीफ के जो तारीफ के काबिल है, जो तारीफ के काबिल है वो तारीफ सुनेगा।
मैं तो कह तो रहा हूँ, यही तो आप लोगों की खासियत है, आप ये खिलाड़ी हैं, आप मजे हुए खिलाड़ी हैं।
तारीफ उनकी। माल के साथ साथ ये लोग वैसे भी अच्छे हैं, बजाज फैमिली।
जय माता की बोल।
जय माता दी, जय।
Thank you. Live ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਬ੍ਰਾਂਡ ਹੌਲਿਕ ਦੇ ਇਸ ਟਾਈਮ ਜਿਹੜਾ ਅ, ਜਿਹੜਾ ਹੈਗਾ, ਸੋ ਬ੍ਰਾਂਡ ਹੌਲਿਕ ਦੇ ਇਸ ਟਾਈਮ ਸਟਾਲ ਤੋਂ ਤੁਸੀਂ ਦੇਖ ਸਕਦੇ ਹੋ। ਮਜ਼ਾ ਇਹ ਹੁੰਦਾ ਕਿ ਅ, ਦੇਖੋ, ਖੁਦ ਜਿਹੜੇ ਮੈਨੂਫੈਕਚਰਰ ਹੈ, ਖੁਦ ਪਬਲਿਕ ਨਾਲ ਮੈਨੂਫੈਕਚਰਰ ਜਿਹੜੇ ਹੈਗੇ ਆ, ਖੁਦ ਡੀਲ ਕਰ ਰਹੇ ਕਸਟਮਰ ਨਾਲ, ਹਰ ਚੀਜ਼ ਦਾ ਫੀਡਬੈਕ ਲਿੱਤਾ ਜਾ ਰਿਹਾ ਹੈ, ਗੱਲਬਾਤ ਕੀਤੀ ਜਾ ਰਹੀ ਹੈ ਤਾਂ ਕਿ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਨੋਟ ਕੀਤਾ ਜਾਏ ਔਰ ਕਲਾਇੰਟ ਜਿਹੜਾ ਹੈਗਾ ਉਹਨੂੰ ਸਹੀ ਸਰਵਿਸ ਦਿੱਤੀ ਜਾਏ। ਸੋ ਇਹੀ ਇੱਕ ਰੀਜ਼ਨ ਹੁੰਦਾ ਇੱਕ ਜਿਹੜਾ ਹੌਜ਼ਰੀ ਔਰ ਇੱਕ ਵਿੰਟਰ ਗਾਰਮੈਂਟ ਦੇ ਮੈਨੂਫੈਕਚਰਰ ਦੇ ਲਈ ਜੋ ਗਰੋਥ ਦਾ। ਸੋ ਇਸੇ ਫਿਲਹਾਲ ਬ੍ਰਾਂਡ ਹੌਲਿਕ ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ ਫਿਰ ਤੁਹਾਨੂੰ ਨਾਲ ਜੁੜਾਂਗੇ। ਦੇਖੋ ਤੇ ਔਰ ਉਹ ਬਣੇ ਰਹੋ Jan Hetaishi. ਧੰਨਵਾਦ।